ਕੋਈ ਤੱਕੜੀ ਨਹੀਂ ਹੁੰਦੀ ਰਿਸ਼ਤਿਆਂ ਦਾ ਵਜ਼ਨ ਤੋਲਣ ਵਾਲੀ, ਬੱਸ ਕੀਤੀ ਹੋਈ ਪਰਵਾਹ ਦੱਸਦੀ ਹੈ ਕਿ ਫਿਕਰ ਦਾ ਪੱਲੜਾ ਕਿੰਨਾ ਕੁ ਭਾਰੀ ਹੈ। ਸਮੁੰਦਰ ਵਿੱਚ ਜਿੰਨੀ ਮਰਜ਼ੀ ਖੰਡ ਸਿੱਟ ਦਿਓ, ਸਮੁੰਦਰ ਦਾ ਪਾਣੀ ਕਦੇ ਮਿੱਠਾ ਨਹੀਂ ਹੋਏਗਾ। ਉਸੇ ਤਰ੍ਹਾਂ ਮਤਲਬੀ ਲੋਕਾਂ ਨੂੰ ਤੁਸੀਂ ਚਾਹੇ ਕਿੰਨਾ ਮਰਜ਼ੀ ਆਪਣਾ ਬਣਾ ਲਓ, ਪਰ ਉਹ ਕਦੇ ਵੀ ਤੁਹਾਡੇ ਨਹੀਂ ਬਣਨਗੇ। ਜ਼ਿੰਦਗੀ ਵਿੱਚ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਹਨ ਜੋ ਕਿ ਕਹਿਣ ਵਾਲਾ ਇਨਸਾਨ ਤਾਂ ਭੁੱਲ ਜਾਂਦਾ ਹੈ, ਪਰ ਸੁਣਨ ਵਾਲੇ ਇਨਸਾਨ ਦੇ ਸਾਰੀ ਉਮਰ ਚੁੱਭਦੀਆਂ ਰਹਿੰਦੀਆਂ ਹਨ। ਨਵਾਬ ਹੁੰਦੇ ਨੇ ਉਹ ਮਰਦ, ਜਿਹੜੇ ਗੁੱਸੇ ਵਿੱਚ ਵੀ ਔਰਤ ਨਾਲ ਬੋਲਣ ਦੀ ਤਮੀਜ਼ ਨਹੀਂ ਭੁੱਲਦੇ। ਕਦੇ ਸੋਚਿਆ ਕਿੰਨਾ ਕੁਝ ਬਦਲ ਦਿੰਦਾ ਹੈ ਇੱਕ ਕੁੜੀ ਤੋਂ ਔਰਤ ਹੋਣਾ। ਪੁੱਤਰ ਹੁੰਦਾ ਦੀਵਾ ਘਰ ਦਾ, ਬੱਤੀ ਹੁੰਦੀ ਧੀ। ਦੀਵਾ ਘਰ ਨੂੰ ਰੌਸ਼ਨ ਕਰਦਾ, ਪਰ ਬਿਨ ਬੱਤੀ ਤੋਂ ਕੀ। ਧੀਆਂ ਨੂੰ ਤਿਤਲੀਆਂ ਨਾ ਬਣਾਓ, ਮਧੂ ਮੱਖੀਆਂ ਬਣਾਓ। ਖੰਭ ਵੀ ਦਿਓ ਤੇ ਡੰਗ ਵੀ ਦਿਓ, ਤਾਂ ਕਿ ਆਪਣੀ ਸੁਰੱਖਿਆ ਆਪ ਕਰ ਸਕਣ। ਸ਼ਹਿਰਾਂ ਵਾਲੇ ਕਹਿਣਗੇ, ਬਾਰਿਸ਼ ਕਾ ਮੌਸਮ ਹੈ, ਪਾਲਕ ਕੇ ਪਕੌੜੇ ਬਣਾ ਲਓ। ਆਪਾਂ ਤਾਂ ਪਿੰਡਾਂ ਵਾਲੇ ਐਂ, ਭਮੱਕੜ ਆਉਣਗੇ, ਰੋਟੀ ਛੇਤੀ ਖਾ ਲਓ। ਭੀੜੀ ਗਲੀ ਤੇਰਾ ਘਰ ਵੇ ਵੀਰਣਾ, ਕੱਢਣ ਕਸੀਦਾ ਆਵਾਂ। ਤੂੰ ਤਾਂ ਮੈਨੂੰ ਯਾਦ ਨੀ ਕਰਦਾ, ਮੈਂ ਨਾ ਦਿਲੋਂ ਭੁਲਾਵਾਂ। ਉਡੀਕਾਂ ਵੀਰ ਦੀਆਂ ਦੁੱਧ ਨੂੰ ਜਾਗ ਨਾ ਲਾਵਾਂ, ਉਡੀਕਾਂ ਵੀਰ ਦੀਆਂ ਦੁੱਧ ਨੂੰ ਜਾਗ ਨਾ ਲਾਵਾਂ। ਕੌੜਾ ਸੱਚ: ਪੁੱਤ ਦੀ ਪਰਖ ਵਿਆਹ ਤੋਂ ਬਾਅਦ, ਧੀ ਦੀ ਪਰਖ ਜਵਾਨੀ 'ਚ, ਭਰਾ ਦੀ ਪਰਖ ਲੜਾਈ 'ਚ, ਦੋਸਤ ਦੀ ਪਰਖ ਮੁਸੀਬਤ 'ਚ, ਪਤੀ ਦੀ ਪਰਖ ਪਤਨੀ ਦੀ ਬਿਮਾਰੀ 'ਚ ਤੇ ਪਤਨੀ ਦੀ ਪਰਖ ਪਤੀ ਦੀ ਗਰੀਬੀ 'ਚ। ਕਾਬੂ 'ਚ ਰੱਖੋ ਖਾਂਦੇ ਸਮੇਂ ਢਿੱਡ ਨੂੰ, ਕਿਸੇ ਦੇ ਘਰੇ ਜਾ ਕੇ ਅੱਖਾਂ ਨੂੰ, ਮਹਿਫ਼ਿਲ 'ਚ ਜਾ ਕੇ ਜ਼ਬਾਨ ਨੂੰ, ਅਰਦਾਸ ਕਰਦੇ ਸਮੇਂ ਦਿਲ ਨੂੰ ਤੇ ਪਰਾਇਆ ਧਨ ਦੇਖ ਕੇ ਲਾਲਚ ਨੂੰ। ਮਦਦ ਕਰਨਾ ਸਿੱਖੋ ਦਿਖਾਵੇ ਤੋਂ ਬਿਨਾਂ, ਮਿਲਣਾ ਜੁਲਣਾ ਸਿੱਖੋ ਮਤਲਬ ਤੋਂ ਬਿਨਾਂ, ਮੁਸਕਰਾਉਣਾ ਸਿੱਖੋ ਫੋਟੋਆਂ ਤੋਂ ਬਿਨਾਂ, ਵਰਤਣਾ ਸਿੱਖੋ ਪੈਸੇ ਤੋਂ ਬਿਨਾਂ ਤੇ ਹਾਲ ਚਾਲ ਵੀ ਪੁੱਛ ਲਿਆ ਕਰੋ ਕੰਮ ਤੋਂ ਬਿਨਾਂ। ਇੱਕ ਵਾਰ ਇੱਕ ਅੱਠ-ਸੱਤ ਸਾਲਾਂ ਦੇ ਬੱਚੇ ਦੀ ਮਾਂ ਮਰ ਜਾਂਦੀ ਹੈ ਤੇ ਉਸਦਾ ਪਿਓ ਦੂਸਰਾ ਵਿਆਹ ਕਰ ਲੈਂਦਾ ਹੈ। ਇੱਕ ਦਿਨ ਬੈਠੇ-ਬੈਠੇ ਉਹ ਪਿਤਾ ਆਪਣੇ ਬੱਚੇ ਨੂੰ ਕੋਲ ਬੁਲਾ ਕੇ ਪੁੱਛਦਾ ਹੈ ਕਿ ਪੁੱਤਰ, ਤੈਨੂੰ ਆਪਣੀ ਨਵੀਂ ਮਾਂ ਤੇ ਪੁਰਾਣੀ ਮਾਂ ਵਿੱਚ ਕੀ ਫ਼ਰਕ ਲੱਗਦਾ ਹੈ? ਬੱਚਾ ਭੋਲਾ ਜਿਹਾ ਚਿਹਰਾ ਬਣਾ ਕੇ ਬੜੀ ਮਾਸੂਮੀਅਤ ਨਾਲ ਜਵਾਬ ਦਿੰਦਾ ਹੈ ਕਿ ਪਾਪਾ, ਜੋ ਮੇਰੀ ਪੁਰਾਣੀ ਮਾਂ ਸੀ ਨਾ, ਉਹ ਤਾਂ ਬੜੀ ਹੀ ਝੂਠੀ ਸੀ ਤੇ ਜਿਹੜੀ ਮੇਰੀ ਨਵੀਂ ਮਾਂ ਹੈ, ਇਹ ਬਿਲਕੁਲ ਸੱਚੀ ਹੈ।
ਬੱਚੇ ਦਾ ਪਿਓ ਬੜਾ ਹੈਰਾਨ ਹੁੰਦਾ ਹੈ ਕਿ ਜਿਸ ਮਾਂ ਨੇ ਜਨਮ ਦਿੱਤਾ, ਉਹਨੂੰ ਪਾਲ-ਪੋਸ ਕੇ ਐਡਾ ਕੀਤਾ, ਉਹ ਮਾਂ ਇਹਨੂੰ ਝੂਠੀ ਲੱਗਦੀ ਹੈ ਤੇ ਕੱਲ੍ਹ ਦੀ ਆਈ ਇਹ ਔਰਤ ਉਹਨੂੰ ਸੱਚੀ ਕਿਵੇਂ ਲੱਗਦੀ ਹੈ? ਤਾਂ ਫਿਰ ਉਹ ਬੱਚੇ ਨੂੰ ਪੁੱਛਦਾ ਹੈ ਕਿ ਇਹੋ ਜਿਹਾ ਕੀ ਦੇਖ ਲਿਆ ਜੋ ਤੈਨੂੰ ਆਪਣੀ ਮਾਂ ਝੂਠੀ ਲੱਗਦੀ ਹੈ? ਬੱਚਾ ਫਿਰ ਮਾਸੂਮੀਅਤ ਨਾਲ ਜਵਾਬ ਦਿੰਦਾ ਹੈ ਕਿ ਮੇਰੀ ਜੋ ਪੁਰਾਣੀ ਮਾਂ ਸੀ ਨਾ, ਉਹ ਮੈਨੂੰ ਹਰ ਰੋਜ਼ ਕਹਿੰਦੀ ਸੀ, ਜੇ ਤੂੰ ਸ਼ਰਾਰਤ ਕਰੇਂਗਾ, ਮਸਤੀ ਕਰੇਂਗਾ, ਤਾਂ ਮੈਂ ਤੈਨੂੰ ਖਾਣ ਨੂੰ ਕੁਛ ਵੀ ਨਹੀਂ ਦੇਵਾਂਗੀ। ਪਰ ਫਿਰ ਵੀ ਜਦੋਂ ਉਹ ਖਾਣਾ ਬਣਾਉਂਦੀ ਨਾ, ਪਹਿਲਾਂ ਮੈਨੂੰ ਭਾਲ ਕੇ ਸਾਰੇ ਪਿੰਡ ਚੋਂ ਲਿਆਉਂਦੀ, ਫਿਰ ਮੈਨੂੰ ਆਪਣੇ ਹੱਥਾਂ ਨਾਲ ਹਰ ਰੋਜ਼ ਬੜੇ ਪਿਆਰ ਨਾਲ ਖਵਾਉਂਦੀ ਤੇ ਇਹੀ ਰੋਜ਼ ਹੁੰਦਾ, ਮੈਂ ਰੋਜ਼ ਸ਼ਰਾਰਤ ਵੀ ਕਰਦਾ, ਮਾਂ ਮੈਨੂੰ ਝਿੜਕਦੀ ਵੀ, ਫਿਰ ਵੀ ਮੈਨੂੰ ਉਹ ਆਪਣਾ ਆਪਣੇ ਹੱਥਾਂ ਨਾਲ ਖਾਣਾ ਖਵਾਉਂਦੀ। ਪਰ ਇਹ ਮਾਂ, ਇਹ ਵੀ ਇਹੀ ਕਹਿੰਦੀ ਹੈ, ਜੇ ਤੂੰ ਮਸਤੀ ਕਰੇਂਗਾ, ਸ਼ਰਾਰਤਾਂ ਕਰੇਂਗਾ, ਤਾਂ ਮੈਂ ਤੈਨੂੰ ਖਾਣ ਨੂੰ ਨਹੀਂ ਦੇਵਾਂਗਾ। ਤੇ ਅੱਜ ਮੈਂ ਤਿੰਨ ਦਿਨਾਂ ਤੋਂ ਭੁੱਖਾ ਹਾਂ, ਇਸ ਕਰਕੇ ਇਹ ਮਾਂ ਸੱਚ ਬੋਲਦੀ ਹੈ। ਇੰਨਾ ਸੁਣਦਿਆਂ ਹੀ ਪਿਓ ਦੀਆਂ ਅੱਖਾਂ 'ਚੋਂ ਤਿਰਪ-ਤਿਰਪ ਹੰਝੂ ਡਿੱਗਣ ਲੱਗ ਪਏ। ਤਿੰਨ ਚੀਜ਼ਾਂ 'ਤੇ ਕਦੇ ਨਾ ਹੱਸੋ: ਹੰਝੂ, ਭਿਖਾਰੀ ਤੇ ਵਿਧਵਾ। ਤਿੰਨ ਚੀਜ਼ਾਂ ਚੁੱਕਣ ਤੋਂ ਪਹਿਲਾਂ ਹਮੇਸ਼ਾ ਸੋਚੋ: ਕਲਮ, ਕਦਮ ਤੇ ਕਸਮ। ਤਿੰਨ ਚੀਜ਼ਾਂ ਤੋਂ ਹਮੇਸ਼ਾ ਡਰੋ: ਰੱਬ, ਅੱਗ ਤੇ ਬਦਨਾਮੀ। ਹੱਥ ਘੁੱਟ ਕੇ ਖਰਚੀਏ ਤੇ ਹੱਥ ਅੱਡ ਕੇ ਮੰਗਣ ਦੀ ਲੋੜ ਨਹੀਂ ਪੈਂਦੀ। ਨੂੰਹ ਦੀ ਗਲਤੀ 'ਤੇ ਪੁੱਤ ਨੂੰ ਭੜਕਾ ਦਿਓ ਤੇ ਧੀ ਦੀ ਗਲਤੀ 'ਤੇ ਜਵਾਈ ਨੂੰ ਸਮਝਾ ਦਿਓ, ਕਿੱਥੋਂ ਦਾ ਇਨਸਾਫ਼ ਹੈ ਇਹ? ਧੀ ਨੂੰ ਨੂੰਹ ਤੋਂ ਜ਼ਿਆਦਾ ਸਿਆਣੀ ਨਾ ਸਮਝਿਆ ਕਰੋ, ਕਿਉਂਕਿ ਨੂੰਹ ਦੀ ਮਾਂ ਵੀ ਆਪਣੀ ਧੀ ਨੂੰ ਸਿਆਣੀ ਬਣਾ ਕੇ ਹੀ ਭੇਜਦੀ ਹੈ। ਧੀ ਦੀਆਂ ਅੱਖਾਂ ਵਿੱਚ ਉਦੋਂ ਪਾਣੀ ਆ ਹੀ ਜਾਂਦਾ ਹੈ ਜਦੋਂ ਵਿਆਹ ਤੋਂ ਬਾਅਦ ਮਾਂ-ਬਾਪ ਕਹਿਣ ਕਿ ਪੁੱਤ ਤੇਰੇ ਬਿਨਾਂ ਤਾਂ ਘਰ ਹੀ ਸੁੰਨਾ ਹੋ ਗਿਆ। ਦੁਨੀਆ ਦਾ ਸਭ ਤੋਂ ਵੱਡਾ ਰਿਸਕ ਵਿਆਹ ਹੁੰਦਾ। ਜੇ ਖੁਸ਼ਕਿਸਮਤੀ ਨਾਲ ਚੰਗਾ ਜੀਵਨ ਸਾਥੀ ਮਿਲ ਜਾਵੇ ਤਾਂ ਠੀਕ ਹੈ, ਨਹੀਂ ਤਾਂ ਕਬਰਾਂ ਤੱਕ ਇਨਸਾਨ ਸਮਝੌਤੇ ਕਰਦਾ ਹੀ ਮਰ ਜਾਂਦਾ।
ਕਹਿੰਦੇ ਧੀ ਤਾਂ ਹੁੰਦੀ ਪਰਾਈ, ਫਿਰ ਨੂੰਹ ਨੂੰ ਤਾਂ ਆਪਣੀ ਬਣਾਵੋ। ਜੇਕਰ ਨੂੰਹ ਨੂੰ ਨਹੀਂ ਦੇਣਾ ਧੀ ਦਾ ਦਰਜਾ, ਫਿਰ ਨਾ ਪੁੱਤ ਜੰਮੋ ਤੇ ਨਾ ਵਿਆਹੋ। ਦੁਨੀਆਂ ਦੇ ਬੜੇ ਰੰਗ ਦੇਖੇ ਤੇ ਪਹੁੰਚੇ ਇਸ ਨਤੀਜੇ ਤੇ, ਇੱਕ ਰੱਬ, ਦੂਜਾ ਮਾਂ-ਪਿਓ, ਤੀਜਾ ਯਕੀਨ ਨਾ ਕਰੋ ਕਦੇ ਕਿਸੇ ਤੀਜੇ ਤੇ।